ਨਾਭਾ ਦੇ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਪੰਦ ਬਿਕਰਮ ਸਿੰਘ ਮਝੇਠਿਆ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਸ਼ਾਮਨੀ ਕਾਲੀਦਾਲ ਦੇ ਆਗੂ ਸਾਬਕਾ ਮੰਤਰੀ ਸੁਤਾ ਸਿੰਘ ਲੰਗਾਹਾ ਜੇਲ੍ਹ ਪ੍ਰਸ਼ਾਸਨ ਵੱਲੋਂ ਨਹੀਂ ਕਰਨ ਦਿੱਤੀ ਗਈ ਮੁਲਾਕਾਤ ਮਜੂਦਾ ਸਰਕਾਰ ਗਿਆਨੀ ਹਰਪ੍ਰੀਤ ਸਿੰਘ ਤੇ ਕੇਂਦਰ ਦੀ ਸਰਕਾਰ ਤੇ ਸੁਤਾ ਸਿੰਘ ਲੰਗਾਹਾ ਨੇ ਕਿਤੇ ਤਿੱਖੇ ਸ਼ਬਦੀ ਵਾਰ ਜੇਲ੍ਹ ਸੁਪਰਡਰਨਲ ਹੋਈ ਬਹਿਸ ਲੰਗਾਹਾ ਬੋਲੇ ਸਾਡੀ ਸਰਕਾਰ ਆਉਣ ਤੇ ਬਦਲੇ ਜਾਣਗੇ ਜੇਲ੍ਹ ਦੇ ਰੂਲ ਕਿਤੀ ਜਾ ਰਹੀ ਹੈ ਤੱਕੇਸ਼ਾਈ ਨਜ਼ਦੀਕੀਆਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਆਪਣੇ ਹਲਕੇ ਤੋਂ ਪੰਜਾਬ ਦੇ ਕਰੀਬ ਆਗੂਆਂ ਤੇ ਵਰਕਰਾਂ ਨੂੰ ਲੈ ਕੇ ਪਹੁੰਚੇ ਸਨ ਸੁੱਚਾ ਸਿੰਘ ਲੰਗਾਹਾ ਆਹ ਵਿਕਰਮਜੀਤ ਸਿੰਘ ਕੀ ਜ਼ਿੰਦਾਬਾਦ ਗ੍ਰਾਮੀਣ ਯਾਤਰੀ ਸਤ ਕਰੋ ਧਕੇਸ਼ਾਹੀ ਬੰਦ ਕਰੋ ਬੰਦ ਕਰੋ ਧਕੇਸ਼ਾਹੀ ਬੰਦ ਕਰੋ ਬੰਦ ਕਰੋ ਬੰਦ ਕਰੋ ਆਹ ਨੂੰ ਮੁਲਾਕਾਤ ਕਰੰਦਿਓ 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 ਬਾਬਾ ਜੀ ਉਹਹੋ ਬਾਈ ਜੀ ਇੱਕ ਮਿੰਟ ਕੋਲ ਜਲਦੀ ਬਗਲਾ ਦੇ ਬੜੇ ਜ਼ਰੂਰੀ ਇਹ ਤਾਂ ਦੇਸ਼ ਦਾ ਯਾਦ ਹੈ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ ਮੁਲਾਕਾਤ ਤਾਂ ਹੋਣੀ ਹੋਣੀ ਕਿ ਤੁਸੀਂ ਸਾਡੇ ਕੋਲ ਮੁਲਾਕਾਤਾਂ ਕਰਵਾ ਕਰਕੇ ਨਿਕਲ ਰਹੇ ਹੋ ਪਰ ਥੋੜਾ ਜਿਹਾ ਥੰਮ ਚੇ ਕਰੋ ਜੀ ਇਹ ਇੰਨਾ ਵੱਡਾ ਗੜਾ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਨਿਸਟਰ ਵੀ ਰਿਹਾ ਵਾ ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀ ਵੀ ਮੁਲਾਕਾਤਾਂ ਹੁੰਦੀਆਂ ਮੈਂ ਸਤਨਿਕ ਵੀ ਕਹਿ ਰਹੇ ਹਾਂ ਕਿ ਮੁਲਾਕਾਤਾਂ ਹੋ ਰਹੀਆਂ ਮੁਲਾਕਾਤਾਂ ਕਿਉਂ ਨਹੀਂ ਕਰਵਾ ਰਹੀਆਂ ਜਿਹੜੀ ਜੂਨੀ ਤੋਂ ਇੱਕ ਪਰਮਿਟ ਆ ਮੁਲਾਕਾਤਾਂ ਨਹੀਂ ਕਰਵਾ ਰਿਆ ਆਪਾਂ ਜਨਾਈ ਨਹੀਂ ਕਰਦਾ ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ ਕੋਈ ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਵੀ ਜੇਲ੍ਹ ਚ ਹੁੰਦਾ ਵਾ ਕਿ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ ਅਸੀਂ ਆਜ਼ਾਦ ਦੇਸ਼ ਵਿੱਚ ਰਹਿਣੇ ਆ। ਮੈਂ ਤਾਂ ਇਹ ਕਹਿ ਰਿਹਾ ਮੁਲਾਕਾਤ ਆਪਾਂ ਕਦੇ ਮਨਾ ਕੀਤੀ ਹੈ। ਵੀ ਜਿਹੜੇ ਪਰਿਵਾਰਕ ਮੈਂ ਸਾਨੂੰ ਰੋਕਿਆ ਹੋਇਆ ਹੈ। ਪੰਚੂਡਰ ਸਾਹਿਬ ਇਹ ਤੁਹਾਨੂੰ ਬੇਨਤੀ ਕਰਨਿਆ ਤੇ ਸਾਡੀ ਮੁਲਾਕਾਤ ਕਰਾ ਦਿਓ। ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਉਹਦੇ ਬਲਾਕ ਚਲੇ ਜਾਣਾ। ਮੁਲਾਕਾਤ ਤਾਂ ਤੁਹਾਨੂੰ ਹੀ ਤੇ ਕਹਿ ਰਹੇ ਕਿ ਮੁਲਾਕਾਤ ਰੂਲ ਜਿਹੜੇ ਨੇ ਬੜੇ ਕਲੀਨ ਹੁੰਦੇ। ਤੁਸੀਂ ਉਹਦੇ ਪਰਿਵਾਰਕ ਮੈਂਬਰ ਤੇ ਵਕੀਲ ਸਹਿਬਾਨ ਮੁਲਾਕਾਤ ਕਰਾਉਂਦੇ। ਸਰ ਅਸੀਂ ਵੀ ਮੈਂਬਰ ਹੀ ਆ। ਨਹੀਂ ਜੀ ਨਹੀਂ ਤੁਹਾਡੇ ਪਰਿਵਾਰਕ ਮੈਂਬਰ ਵੀ ਨੇ 10 ਮੈਂਬਰ ਪਰਿਵਾਰ। ਕਾਲੀਦਾਂ ਤੇ ਇੱਕ ਪਰਿਵਾਰ ਹੀ ਨੇ ਉਹਨਾਂ ਦੇ। ਦੇਖੋ ਜੀ ਇਹ ਸਭ ਤੋਂ ਵੱਡਾ ਪਰਿਵਾਰ ਮੈਂ ਮੈਂ ਵੀ ਕਰਨਾ ਚਾਹੁੰਦਾ ਕੋਈ ਆਈਡੀਓਲੋਜੀ ਹੈ ਮੈਂ ਉਸ ਤੇ ਮੈਂ ਨਹੀਂ ਕਰ ਸਕਦਾ ਉਹ ਹੋ ਸਕਦਾ ਜੀ ਤੁਸੀਂ ਸਹੀ ਹੋ ਚਲੋ ਤੁਸੀਂ ਪਰ ਜਰੂਰ ਸਾਨੂੰ ਪਤਾ ਹੈ ਤੁਹਾਡੇ ਵੱਸ ਨਹੀਂ ਕੁਝ ਸਾਰੇ ਕੋਟ ਦੇ ਨਹੀਂ ਨਾ ਨਾ ਜੀ ਤਾਂ ਬਹੁਤ ਮਾਨ ਚੀਜ਼ ਨਹੀਂ ਨਾ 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 50 ਪ੍ਰਤੀਸ਼ਤ ਰੂਸ ਨੇ ਭਰਾ ਮੇਰਾ ਇਹ ਗੁਰੂਆਂ ਸੋਨਾ ਦੇ ਵਿੱਚ ਗੁਰੂਆਂ 13 ਦੇ ਵਿੱਚ ਮੈਂ ਰੋ ਕੇ 10 ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ ਉਹਦੇ ਰੂਸ ਨੇ ਜੀ ਦੇਈ ਸਾਰਿਆਂ ਨੇ ਮੁਲਕ ਅੱਧ ਤੇ ਕੋਈ ਵੀ ਪਦ ਜਿਹੜਾ ਵਾ ਨਹੀਂ ਨਹੀਂ ਆਮ ਕੈਂਦੀਆਂ ਦੀਆਂ ਕੋਈ ਵੀ ਕਰਦੇ ਨਹੀਂ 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 ਕਰ ਸਕਦੇ ਨਹੀਂ ਕਰ ਸਕਦੇ ਮੈਂ ਕਿਸੇ ਦੀ ਨਹੀਂ ਕਰਵਾਈਆ ਕਿ ਤੁਸੀਂ ਨਹੀਂ ਕਰਾਉਂਦੇ ਇਹ ਕਿ ਜਾਣੇ ਆਪਣੇ ਜਿਹੜੀ ਜਿਹੜੀ ਕਈ ਕਿਸੇ ਨੂੰ ਕੀ ਦੱਸਾਂ ਕਹਿ ਜਾਣੇ ਮੈਂ ਸਾਡੇ ਸਾਥੀ ਨੇ ਕੀ ਜਾਣਣਾ ਪਿਆ ਮੈਂ ਤਾਂ ਸਾਰਿਆਂ ਨੇ ਹੁੰਦੇ ਨੇ ਮੈਂ ਤਾਂ ਮੈਂ ਤਾਂ ਇੱਕ ਸਿੰਪਲ ਜੀ ਗੱਲ ਕਰਦਾ ਐਸਾ ਕੋਈ ਰੂਲ ਨਹੀਂਗਾ ਕੈਨ ਦਾ ਜੋ ਮੱਦੀ ਕਹੀ ਜਾਵੇ ਮੈਂ ਇਸ ਨੂੰ ਕਮੈਂਡ ਨਹੀਂ ਕਰ ਸਕਦਾ ਜਿਹੜੀ ਗੱਲ ਹੈ ਚਲੋ ਅਸੀਂ ਰੂਲ ਬਦਲ ਦਿਆਂਗੇ ਜੀ ਜਦੋਂ ਸਾਡੀ ਸਰਕਾਰ ਆਏਗੀ ਕੁਦਰਤ ਪੱਤਰਵਾਦਿਆਂਗੇ ਜੀ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ ਗੈਨ ਨੂੰ ਰੋਕ ਕੇ ਰੋਕਿਆ ਨਹੀਂ ਜਾਊਗਾ ਉਹ ਇਦਾਂ ਕਰੋ ਮੇਰੇ ਬੈਂਕ ਦੀ ਕਰਾ ਦਿਓ ਮੇਰੇ ਸਾਡੇ ਸਾਡੀ ਸਾਰਿਆਂ ਦੇ ਕਰਾ ਦਿਓ ਸਾਰਿਆਂ ਦਾ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਫੇਰ ਵੀ ਕਹਿ ਰਿਹਾ ਮੁਲਾਕਾਤ ਨਹੀਂ ਹੋਣੀ ਜੀ ਪੋਸੀਬਲੀ ਰੂਲਸ ਪਰਮਿਟ ਨਹੀਂ ਕਰਦੇ ਜਦੋਂ ਰੂਲਸ ਆਗੇ ਤੁਮੇ ਮਿਲਾਕਤ ਹਸਕੇ ਕਰਾਉਂਦੇ। ਲਗਾ ਸਰ ਨੇ ਕਿਹਾ ਆਊਟ ਆਫ ਦਾ ਕਮੂਨੋ ਕਰਾ ਲਿਓ। ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ। ਫਿਰ ਸੱਜ ਦੀ ਮਰਜ਼ੀ ਮਿਲਾਕਤ ਕਰਾ ਦੇ। ਕੋਈ ਵੀ ਆਵੇ ਮੈਂ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਦੇਖੋ ਜੀ ਜਦੋਂ ਵੀ ਕਿਸੇ ਬੰਦੇ ਨੂੰ ਜਿੱਥੇ ਆਉਣਾ ਹੈ ਜਦੋਂ ਪ੍ਰਮਾਤਮਾ ਨੇ ਲਿਖਿਆ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਮੈਂ ਫਿਰ ਤੁਹਾਨੂੰ ਵੀ ਇਹ ਗੱਲ ਕਹਿ ਰਿਹਾ ਕਿ ਮਿਲਾਂ। ਅਸੀਂ ਸਰਕਾਰ ਨੂੰ ਇਹ ਮੰਗ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ। ਤੇ ਜੇ ਕਿਤੇ ਜਈ ਗੱਲ ਬਣ ਜਾਂਦੀ ਏ ਕੋਈ ਉਹਦੇ ਤੇ ਕੇਸ ਪਣ ਜਾਂਦਾ ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਏ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਏ ਤੇ ਉਹ ਐਮੈਂਡ ਕਰਕੇ ਤੇ ਉਹ ਖੋਲ ਦੇਣੀ ਚਾਹੀਦੀ ਏ ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ ਤਾਂ ਹਰ ਇੱਕ ਸਮਝਣਾ ਕਿ ਅਸੀਂ ਜੀਵੇ ਦੂਜੇ ਦੇਸ਼ ਵਿੱਚ ਗੁਲਾਮ ਦੇਸ਼ ਵਿੱਚ ਰਹਿ ਰਹੇ ਆਂ ਇੰਦਰ ਤੋਂ ਉੱਠਾਇਆ ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵੈ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਹਾਂ ਮੈਂ ਸਮਝ ਨਾਵਾ ਕਿ ਇੱਕ ਬਹੁਤ ਵੱਡਾ ਤੱਕਾ ਵੈ ਤੇ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਕਦੇ ਕਿਸੇ ਦੀ ਆ ਗਈ ਕਦੇ ਕਿਸੇ ਦੀ ਆ ਗਈ ਸਾਡੀ ਵੀ ਸਰਕਾਰ ਬਣੀ ਸੀ ਕਾਂਗਰਸ ਦੀ ਵੀ ਬਣੀ ਸੀ ਅੱਜ ਆਮ ਪਾਰਟੀ ਦੀ ਕੱਲ ਪਤਾ ਨਹੀਂ ਕਿਦੀ ਹੋਣੀ ਹੈ ਤੇ ਇਹੋ ਜੇ ਕਾਨੂੰਨ ਜਿਹੜੇ ਆ ਬਦਲ ਦੇਣੇ ਚਾਹੀਦੇ ਨੇ ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਸੂਕ ਆ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸਬੰਧ ਰੱਖਦਾ ਹੋਵੇ ਜੇ ਕੋਈ ਉਹਦੀ ਮੁਲਾਕਾਤ ਕਰਨ ਆਉਂਦੇ ਨੇ ਤੇ ਭਾਵੇਂ ਹਫਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲੀ ਮੁਲਾਕਾਤ ਜਿਹੜੀ ਕਰਵਾ ਦੇਣੀ ਚਾਹੀਦੀ ਏ ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਆਂ ਤੇ ਆਜ਼ਾਦੀ ਦਾ ਨਿਗ ਮਾਰ ਰਿਹਾ ਆਂ ਤੇ ਅੱਜ ਮੈਂ ਸਮਨਾ ਕੇ ਇੱਕ ਗੁਲਾਮੀ ਨਾਲੋਂ ਵੀ ਭਰਾਵਾਂ ਦੀ ਜ਼ਿੰਦਗੀ ਜਿਹੜੀ ਬਕੀਤ ਕਰ ਰਹੇ ਆ ਅਸੀਂ ਇੱਥੇ ਰਹਿ ਕੇ ਤੁਸੀਂ ਜਿਆਦਾ ਸਪੈਕਟ੍ਰਮ ਨੂੰ ਕਿਹਾਗਾ ਵੀ ਤੁਸੀਂ ਜਦੋਂ ਅਸੀਂ ਸਰਕਾਰ ਆਉਗੀ ਇਹ ਸਾਰੂ ਰੈਗੂਲੇਸ਼ਨ ਇਹ ਬਦਲਾਂਗੇ ਬਦਲ ਦਿਆਂਗੇ ਲੋਕਾਂ ਨੂੰ ਲੋਕਾਂ ਵਾਸਤੇ ਲੋਕਾਂ ਦੇ ਨਮਾਇਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਉਣਗੇ ਉਹੋ ਜੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ ਜਦੋਂ ਸਰਕਾਰਾਂ ਬਣਦੀਆਂ ਨੇ ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ ਭਾਵੇਂ ਲੋਕਾਂ ਦੇ ਆ ਜ਼ਖਮਾਂ ਤੇ ਮਲਮ ਲਾ ਦੇਵੇ ਤੇ ਭਾਵੇਂ ਢੂੰਗੇ ਜ਼ਖਮ ਕਰ ਦਵੇ ਤੁਸੀਂ ਲੰਗਾ ਸਾਹਿਬ ਆਪਣਾ ਸੁਬਦੰਡ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ ਇਹ ਸਮਝੋ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ ਮਜਬੂਰੀ ਪਿੱਛੇ ਸਰਕਾਰਾਂ ਹੁੰਦੀਆਂ ਨੇ ਹੋਰ ਕੀ ਮਜਬੂਰੀ ਹੋ ਸਕਦੀ ਹੈ ਅਸੀਂ ਸੁਬਦੰਡ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਉਹ ਲੈ ਕੇ ਗਏ ਨੇ ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਹੋਣਾ ਦੇ ਵਿੱਚ ਹਾਈ ਕਮਾਂਡ ਤੁਸੀਂ ਸਾਰੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਵਿਕਰਮ ਜੀਤਿਆ ਵਾਲਾ ਕੇਸ ਕਿਵੇਂ ਦੇਖੋ ਵਿਕਰਮ ਜੀਤਿਆ ਜਿਹੜਾ ਵਾ ਇੱਕ ਨਿਰਿਤ ਕੈਸ਼ਾਈ ਹੈ ਪਹਿਲਾਂ ਉਹਨਾਂ ਤੇ ਆਪਣੇ ਆ ਡਰੱਗ ਦਾ ਜਿਹੜਾ ਕੇਸ ਆ ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ ਉਹਦੇ ਵਿੱਚੋਂ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸ ਵਿੱਚ ਫਸਾ ਦਿੱਤਾ ਗਿਆ ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗੀਤੀਮਿੰਤੀ ਦੇ ਘਰਾਨਿਆਂ ਵਿੱਚੋਂ ਆ ਤੇ ਮੈਂ ਸਮਝਦਾ ਕਿ ਇਹੋ ਜੇ ਧੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਾਲ ਮਿਲਣਾ ਪਰ ਨਿੱਜੀ ਤੌਰ ਤੇ ਫਰਦ ਮਜੀਠੀਆ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖਦੀਆਂ ਨੇ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਕਿਸ ਤਰ੍ਹਾਂ ਦੇਖਦੇ ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ ਇੱਕ ਨਵਾਂ ਵੀ ਬਣ ਗਿਆ ਵਾ ਕੋਈ ਗੱਲ ਨਹੀਂ ਕਿ ਲੋਕ ਇੱਕੋ ਅਕਾਲੀ ਦਲ ਨੂੰ ਮੰਨਤਾ ਦਿੰਦੇ ਨੇ ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਕਾਰਯੋਗ ਪੋਸਟ ਤੇ ਬੈਠਾ ਸੀਗਾ ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਿਮਸ਼ਕਾਰ ਕਰਦੇ ਨੇ ਭਾਵੇਂ ਕੋਈ ਦੇਸ਼ ਦਾ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉ ਨਾ ਬਣ ਗਿਆ ਹੋਵੇ ਉਹ ਵੀ ਆਣ ਕੇ ਤਖਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਅਲਾਈ ਹੁਕਮ ਸਮਝਦਾ ਵਾ ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲੈ ਜਾਂਦਾ ਵਾ ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ ਜੇ ਰੱਬ ਚਾਹੇ ਤੇ ਐਮਐਲਏ ਵਜੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜ਼ੀ ਪਾਪੜ ਵੇਲ ਲੋ ਉਹ ਕੱਖ ਨਹੀਂ ਬਣਦਾ ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ ਆ ਹੁਣ ਬਾਹਰ ਆਇਆ ਨਾ ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਵੀਰ ਬਾਦਲ ਮੈਂ ਸਮਝਦਾ ਮਾ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਵੇ ਪੀ ਨਾਨਕੇ ਕਿੱਥੇ ਨੇ ਤੇ ਰਾਜਨੀਤੀ ਚ ਆਏ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ ਫਲਾਣੇ ਪਿੰਡ ਤੇਰੀ ਮਾਂ ਰਹਿੰਦੀ ਫਲਾਣੇ ਪਿੰਡ ਤੇਰਾ ਪਿਓ ਰਹਿੰਦਾ ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ ਨਾਨਾ ਰਹਿੰਦਾ ਵਾ ਇੱਥੇ ਦਾ ਲੋਕੀ ਕੱਢ ਥੱਲਿਓ ਪਤਾਲ ਚੋ ਲਿਆਉਂਦੇ ਨੇ ਤੇ ਮੈਂ ਸਮਝਣਾ ਏਡੀ ਵੱਡੀ ਸਤਕਾਰਯੋਗ ਪੋਸਟ ਤੇ ਰਹਿ ਕੇ ਤੇ ਇਹਨੇ ਆਪਣੀ ਜ਼ਿੰਦਗੀ ਰੋਣ ਲਈ ਠੀਕ ਹੈ ਜੀ ਸਾਹਿਬ ਆਪਣਾ ਡਾਕਟਰ ਦਲਜੀਤ ਸਿੰਘ ਟੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ ਪੜਾਇਆ ਕਰਤਾ ਸ਼੍ਰੋਮਣੀ ਵੀ ਕਿਹਦੀ ਨੇ ਕੀਤਾ ਤੇ ਪਹਿਲੀ ਸਬੀਚੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ ਨਿਸ਼ਾਨ ਵੀ ਲਊਗਾ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਾਂਗਾ ਇਹ ਕੋਈ ਜੰਗਲ ਦਾ ਰਾਜ ਨਹੀਂ ਇਹੋ ਜੇ 3500 ਪੈਦਾ ਹੋਏ ਤੇ 3500 ਮਰ ਗਏ ਨਾ ਕਿ ਇਹ ਪਾਰਟੀ ਦਾ ਦਫਤਰ ਖੋ ਸਕਦਾ ਵਾ ਨਾ ਕਿ ਪਾਰਟੀ ਤੇ ਹਿੱਕਿਆ ਕਰ ਸਕਦਾ ਇਹ ਪਾਰਟੀ ਤੇ 100 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਇਹਦੇ ਵਿੱਚ ਬਹੁਤ ਸਾਰੀਆਂ ਸ਼ੀਧੀਆਂ ਹੋਈਆਂ ਜੇਲਾਂ ਦੇ ਵਿੱਚ ਬਹੁਤ ਸਾਰੇ ਸਾਡੇ ਵੱਡ ਬਡੇਰਿਆਂ ਨੇ ਕਿਦਾਂ ਕਟੀਆਂ ਨੇ ਅਰਦਾਸਾਂ ਕੀਤੀਆਂ ਨੇ ਉਸ ਪਾਰਟੀ ਦੀਆਂ ਜੜ੍ਹਾਂ ਪਤਾਲ ਵਿੱਚ ਨੇ ਕੋਈ ਜੰਬਿਆ ਨਹੀਂ ਇਸ ਪਾਰਟੀ ਦੀਆਂ ਜੜ੍ਹਾਂ ਪੁੱਟਣ ਵਾਲਾ ਨਾ ਅੰਗਰੇਜ਼ ਪੁੱਟ ਸਕਿਆ ਵਾ ਨਾ ਮੁਗਲ ਪੁੱਟ ਸਕੇ ਨੇ ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ ਐਮਰਜੈਂਸੀ ਲਾ ਕੇ ਸਰ ਦੀ ਆਵਾਜ਼ ਜਿਹੜੀ ਇਹ ਕੁੱਚਲ ਦਿੱਤੀ ਗਈ ਸੀ ਪਰ ਉਦੋਂ ਵੀ ਇਹ ਕੂਮ ਜਿਹੜੀ ਇਹ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜਮਾਨਤਾਂ ਜ਼ਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ 15 15 16 16 20 20 ਹਜ਼ਾਰ ਵੋਟ ਪਈ ਸਾਰੀ ਪਾਰਲੀਮੈਂਟਲ ਕੈਂ ਵਿੱਚ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲੀਆਂ ਮੇਟ ਕਰ ਦਿੱਤਾ ਸੀਗਾ ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤ ਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ ਔਰ ਮੈਂ ਸਮਝਦਾ ਅੱਜ ਭਾਵੇਂ ਮੁਸ਼ਕਲ ਵਿੱਚ ਆ ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਪੁੰਗਰਨੀਆਂ ਨੇ ਤੇ ਸਰਕਾਰ ਕਾਲੀ ਦਲ ਦੀ ਬਣਨੀ ਏ ਇਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਬੋਲੇ ਇਹ ਸ਼ਹਿਰ ਇਹ ਸ਼ਹਿਰ ਤੇ ਹੋ ਰਿਹਾ ਹਰ ਕਿਸੇ ਕਰਨ ਕੀ ਲੱਗਦਾ ਸ਼ਾਇਦ ਸਾਰੀ ਦੁਨੀਆ ਨੂੰ ਹੀ ਪਤਾ ਵਾ ਜਿਹੜਾ ਸੈਂਟਰ ਹੁੰਦਾ ਉਹ ਜਦੋਂ ਮਰਜ਼ੀ ਜਿੰਨੂੰ ਮਰਜ਼ੀ ਪਾਵਰ ਦੇ ਦਵੇ ਪਹਿਲਾਂ ਵੀ ਸੈਂਟਰ ਨੇ ਸਾਡੂੰ ਕੁੱਟਿਆ ਸੀ ਸਾਡੀ ਹਿੰਦੁਸਤਾਨ ਚ ਕਤਲੇਆਮ ਸੈਂਟਰ ਨੇ ਕੀਤੀ ਸੀ 84 ਦੀ ਕਤਲੇਆਮ ਕਿੰਨੇ ਕੀਤੀ ਸੀ ਦਰਬਾਰ ਸਾਹਿਬ ਤੇ ਕਿੰਨੇ ਅਟੈਕ ਕੀਤਾ ਸੀ ਤੇ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਉਹ ਸਾਨੂੰ ਮਾਰਨ ਵਾਸਤੇ ਕੁੱਟਣ ਵਾਸਤੇ ਤੇ ਕੁਚਲ ਦੇਣ ਵਾਸਤੇ ਸਰਕਾਰਾਂ ਫੈਸਲਾ ਕਰ ਰਹੀਆਂ ਨੇ ਮੈਂ ਅੱਜ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਅਸੀਂ ਤੁਹਾਡੇ ਨਾਲ ਨਵਾਂ ਮਾਸਤਾ ਰਿਸ਼ਤਾ ਬਣਾਇਆ ਸੀ ਅਸੀਂ ਤੁਹਾਨੂੰ ਐਮਰਜੈਂਸੀ 'ਚ ਜੇਲਾ 'ਚੋਂ ਕਢਾਇਆ ਸੀਗਾ ਅਸੀਂ ਪ੍ਰਧਾਨ ਮੰਤਰੀ ਨਹੀਂ ਸੀ ਅਟਲ ਬਿਹਾਰੀ ਬਾਜਪਾਈ ਬਣਦਾ ਅਸੀਂ ਤਰਲਾ ਮਾਰ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੁਸਤਾਨ ਦੀਆਂ ਪਾਰਲੀਮੈਂਟ ਦੀਆਂ ਵੋਟਾਂ ਇਕੱਠੀਆਂ ਕਰਕੇ ਤੇ ਆਟੋ ਬਿਆਰੀ ਬਾਜਪਈ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਅਸੀਂ ਤਾਂ ਤੁਹਾਡੀ ਦਿਲੋਂ ਢਡੋਂ ਤੁਹਾਡੇ ਨਾਲ ਸਾਥ ਬਣਾਏ ਲੇਕਿਨ ਤੁਹਾਨੂੰ ਪੀੜ ਨਹੀਂ ਹੋਈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਉਹਦਾ ਫਕਰੇ ਕੂਮ ਖੋਇਆ ਕੋਈ ਪੈਨਸ਼ਨ ਨਹੀਂ ਸੀ ਦੇਰੇ ਕੋਈ ਖਰਚਿਆ ਨਹੀਂ ਸੀ ਦੇਰੇ ਤੇ ਜਿਸ ਇਨਸਾਨ ਦੇ ਗੋਢੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਵੇ ਤੇ ਮਰਨ ਤੋਂ ਬਾਅਦ ਉਹਦਾ ਫਕਰੇ ਕੰਮ ਹੋਵੇ ਪੇਦੇ ਦੇ ਪਾਰਟੀ ਦੇ ਉੱਤੇ ਸਾਡੇ ਬੜੇ ਆਸਾਨ ਹੋਣ ਉਹਨੂੰ ਪੀੜ ਹੀ ਨਾ ਹੋਵੇ ਫਿਰ ਆ ਪੱਕੀ ਕਹਿ ਸਕਨੇ ਆ ਲੋਡਿੰਗ ਉਹਨਾਂ ਦੀ ਵਕੀਲ ਸਹਬਾਨ ਜਿਹੜੇ ਦੋ ਕੋਰਟ ਦੇ ਵਿੱਚ ਕੇਸ ਲੜਦੇ ਨੇ ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਇੰਟਰਵਿਊ ਕਰਨ ਲਈ ਜੀ ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਜੀ ਸਾਰੇ ਇਹ ਹੁਣ ਇਹ ਨੇ ਇਹ ਨੇ ਕੀ ਤੁਸੀਂ ਸਮਝਾਇਆ ਮੈਂ ਤੁਹਾਡੇ ਸਾਹਮਣੇ ਹੀ ਦੱਸਿਆ ਜੀ ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ ਪਰਵਾਰਕ ਮੈਂਬਰ ਵੀ ਹੋ ਜਿਹੜੇ ਮਤਲਬ ਜੋ ਇਨਮੇਟ ਆ ਉਹ ਦੱਸਦੇ ਨੇ ਕਿ ਇਹ ਇਹਨਾਂ ਦੇ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ ਉਹਨਾਂ ਦਾ ਨਾਲ ਇਹ ਸੀ ਮੁਲਾਕਾਤ ਕਰਵਾਉਣੀ ਕਿੰਨੇ ਟੋਟਲ ਮੈਂਬਰ ਨੇ 10 ਮੈਂਬਰਾਂ ਦੀ ਮੁਲਾਕਾਤ ਹੈ ਜੀ ਅੱਛਾ 10 ਮੈਂਬਰਾਂ ਰੂਲਿੰਗ ਕੀ ਕਹਿੰਦੀ ਹੈ ਜੀ ਪ੍ਰिजनਰ ਰੂਲਸ ਇਹੀ ਕਹਿੰਦੇ ਨੇ ਪੰਜਾਬ ਪ੍ਰिजन ਰੂਲਸ ਜਿਹੜੇ ਨੇ ਬੜੇ ਕਲੀਅਰ ਨੇ ਜਿਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਂ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਠੀਕ ਹੈ